ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਹੇਠ ਅੱਜ ਫਾਜ਼ਿਲਕਾ ਦੇ ਹੜ੍ਹ ਪ੍ਰਭਾਵਿਤ ਪਿੰਡਾਂ ਦੇ ਵਿੱਚ ਰਾਸ਼ਨ ਦੇ ਟਰੱਕ ਭਰ ਕੇ ਭੇਜੇ ਗਏ। ਦੱਸ ਦਈਏ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਕੁਝ ਦਿਨ ਪਹਿਲੇ ਫਾਜ਼ਿਲਕਾ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਹੜ੍ਹ ਪ੍ਰਭਾਵਿਤ ਪਿੰਡਾਂ ਦਾ ਦੌਰਾ ਕੀਤਾ ਗਿਆ ਸੀ, ਜਿਸ ਤੋਂ ਬਾਅਦ ਉਹਨਾਂ ਨੇ ਭਰੋਸਾ ਦਿਵਾਇਆ ਸੀ ਕਿ ਹੜ੍ਹ ਪ੍ਰਭਾਵਿਤ ਹਰੇਕ ਪਿੰਡ ਨੂੰ ਰਾਸ਼ਨ ਸਮੱਗਰੀ ਪਹੁੰਚਾਈ ਜਾਵੇਗੀ ਅਤੇ ਬੀਤੇ ਦਿਨ ਵੀ ਉਹ ਫਾਜ਼ਿਲਕਾ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਪਸ਼ੂਆਂ ਦੇ ਲਈ ਅਚਾਰ ਦਾ ਟਰਾਲਾ ਵੀ ਭਰ ਕੇ ਲਿਆਏ ਸੀ। ਜਿਸ ਤੋਂ ਬਾਅਦ ਹੁਣ ਅੱਜ ਜਲਾਲਾਬਾਦ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਰਾਸ਼ਨ ਮੁਹੱਈਆ ਕਰਵਾਇਆ ਗਿਆ, ਜਿਸ ਦੇ ਵਿੱਚ ਰਸੋਈ ਰਾਸ਼ਨ ਉਪਲਬਧ ਸੀ ਅਤੇ ਸੁਖਬੀਰ ਬਾਦਲ ਦੀ ਟੀਮ ਵੱਲੋਂ ਇੱਥੇ ਪਹੁੰਚ ਕੇ ਆਪਣੇ ਹੱਥਾਂ ਦੇ ਨਾਲ ਵੰਡ ਕੀਤੀ ਗਈ ਅਤੇ ਹਰੇਕ ਘਰ ਨੂੰ ਬਣਦਾ ਰਾਸ਼ਨ ਦਿੱਤਾ ਗਿਆ। ਇਹ ਤਸਵੀਰਾਂ ਤੁਹਾਨੂੰ ਪਿੰਡ ਚੱਕ ਖੀਵਾ ਦੀ ਢਾਣੀ ਬਚਨ ਸਿੰਘ ਤੋਂ ਦਿਖਾ ਰਹੇ ਹਾਂ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ।
ਮੇਰਾ ਨਾਮ ਜੀ ਸਰਦਾਰ ਸਰਜੀਤ ਸਿੰਘ ਬਰਨਾਲਾ ਜੀ, ਪਿੰਡ ਫਲੀਆਂ ਵਾਲਾ, ਸਰਕਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਜੋ ਕਿ ਥੋੜੇ ਦਿਨ ਪਹਿਲਾਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਆਏ ਸੀ ਹੜ੍ਹ ਪੀੜਤਾਂ ਵਾਸਤੇ। ਜੋ ਬਾਦਲ ਸਾਹਿਬ ਨੇ ਇੱਥੇ ਜੋ ਜੋ ਉਹਨਾਂ ਨੇ ਲੰਗਰ ਦੀ ਸੇਵਾ ਜੋ ਜੋ ਕਿਹਾ, ਉਹ ਅੱਜ ਅਸੀਂ ਇੱਥੇ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਵੰਡ ਰਹੇ ਹਾਂ। ਜੋ ਉਹਨਾਂ ਨੇ ਵਾਅਦਾ ਕੀਤਾ ਸੀ, ਅਸੀਂ ਪੂਰਾ ਵਾਅਦਾ ਨਿਭਾ ਰਹੇ ਹਾਂ। ਅਸੀਂ ਆਪਣੀ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ, ਸ਼੍ਰੋਮਣੀ ਅਕਾਲੀ ਦਲ ਵੱਲੋਂ ਵੰਡਿਆ ਗਿਆ ਹੈ। ਤੇ ਅੱਜ ਅਸੀਂ ਕੱਲ ਵੀ ਦੋ ਟਰੱਕ ਵੰਡੇ ਸੀ, ਅੱਜ ਅਸੀਂ ਬਚਨ ਸਿੰਘ ਢਾਣੀ ਤੇ ਲੈ ਕੇ ਆਏ ਚੱਕ ਖੀਵਾ। ਇੱਥੇ ਵੀ ਅਸੀਂ 500 ਘਰ ਦਾ ਪ੍ਰਬੰਧ ਹੈਗਾ ਸਾਡੇ ਕੋਲ ਟਰੱਕ ਦਾ, ਵੰਡੀ ਜਾਂਦੇ ਹਾਂ ਰਾਸ਼ਨ। ਅਸੀਂ ਸਾਰਿਆਂ ਨੂੰ ਪ੍ਰੋਵਾਈਡ ਬੜੇ ਆਰਾਮ ਨਾਲ ਦਿੱਤੀ ਜਾਂਦੇ ਹਾਂ, ਪੂਰੇ ਮਾਨ ਸਨਮਾਨ ਜਿਹੜਾ ਬੰਦੇ ਨੂੰ ਜ਼ਰੂਰਤ ਹੈ ਉਹਨੂੰ ਹੀ ਮਿਲ ਰਿਹਾ ਹੈ। ਸਰਦਾਰ ਜਿਹੜਾ ਸਹਿਯੋਗ ਬਾਦਲ ਸਾਹਿਬ ਨੇ ਇੱਕ ਹੋਰ ਵੀ ਆਖਿਆ ਸੀ, ਜਦੋਂ ਪਾਣੀ ਉਤਰ ਜਾਊਗਾ, ਕੋਈ ਡੀਜ਼ਲ ਦੀ ਜਿਹੜੀ ਜਿਹੜੀ ਚੀਜ਼ ਦੀ ਲੋੜ ਹੋਈ, ਅਸੀਂ ਪੂਰਾ ਇਹ ਤੋਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਾਥ ਦੇਵਾਂਗੇ ਸਾਰੀਆਂ।
ਅੱਗੇ ਵਾਸਤੇ ਹੋਰ ਵੀ ਸਹਿਯੋਗ
ਮੈਂ ਤਾਂ ਇਹੀ ਬੇਨਤੀ ਕਰਨਾ ਸਾਰੇ ਪੰਜਾਬੀਆਂ ਨੂੰ ਵੀ ਸਾਰੇ ਪੰਜਾਬੀ ਆਪਾਂ ਜਿਹੜੇ ਹੜ੍ਹ ਪੀੜਤਾਂ ਦੇ ਲੋਕ ਬੈਠੇ ਅੱਜ ਢਾਣੀਆਂ ਤੇ, ਇਹਨਾਂ ਦਾ ਆਪਾਂ ਸਾਥ ਦਈਏ ਜੀ। ਅਸੀਂ ਐਡਾ ਵੱਡਾ ਟਰੱਕ ਲੈ ਕੇ ਆਏ ਆ, ਜੇ ਬੰਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਨਾ ਬਣਾਇਆ ਹੁੰਦਾ ਤੇ ਸਾਡਾ ਇੱਥੇ ਤੱਕ ਟਰੱਕ ਨਹੀਂ ਆ ਸਕਦਾ ਸੀ, ਇੱਥੇ ਅਸੀਂ ਰਾਸ਼ਨ ਨਹੀਂ ਪ੍ਰੋਵਾਈਡ ਕਰਵਾ ਸਕਦੇ ਸੀ। ਸਾਡੇ ਵਿੱਚ ਸਰਦਾਰ ਸਤਿੰਦਰਜੀਤ ਮੰਟਾ ਜੀ ਇੱਥੇ ਵੇਖ ਗਏ ਸੀ ਉਸ ਦਿਨ, ਉਹਨਾਂ ਨੇ ਵੀ ਕਿਹਾ ਸੀ ਸਤਿੰਦਰਜੀਤ ਮੰਟਾ ਜੀ ਨੇ ਵੀ ਇਹ ਰਾਸ਼ਨ ਇਹ ਲੋਕਾਂ ਨੂੰ ਵੀ ਲੋੜ ਹੈ ਇੱਥੇ। ਬਾਈ ਮੰਟਾ ਜੀ ਦਾ ਵੀ ਅਸੀਂ ਧੰਨਵਾਦ ਕਰਨੇ ਆ। ਸਾਡੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਇੱਥੇ ਪਹੁੰਚੀ ਹੈ ਸਾਰੀ, ਆਪਣੇ ਮਾਰਕੀਟ ਕਮੇਟੀ ਦੇ ਸਾਬਕਾ ਬੂੜ ਸਿੰਘ ਚੇਅਰਮੈਨ ਗੁਰਦੇਵ ਸਿੰਘ ਆਲਮ ਕੇ ਪ੍ਰਧਾਨ ਜੀ, ਮੀਤ ਪ੍ਰਧਾਨ ਬਣੇ ਆ ਪੰਜਾਬ ਦੇ ਲਾਡੀ ਧਵਨ ਜੀ, ਨਿਰਮਲ ਸਿੰਘ ਢਿੱਲੋਂ ਜੀ, ਆਪਣੇ ਗੁਰਵੈਜ ਸਿੰਘ ਕਾਠਗੜ੍ਹ, ਡਾਕਟਰ ਜਗੀਰ ਸਿੰਘ ਕਟੀਆਂ ਵਾਲਾ ਤੇ ਰਮਨ ਆਪਣਾ ਜਲਾਲਾਬਾਦ ਤੋਂ ਸੈਣੀ ਸਾਹਿਬ, ਰਮਨ ਸੈਮ ਰਮਨ ਜੀ ਬੋਲੇ ਆਏ ਆਪਣੇ ਨਾਲ, ਤੇ ਕੁਲਦੀਪ ਸਿੰਘ ਆਪਣੇ ਐਮਸੀ ਸਾਹਿਬ ਵੀ ਪਹੁੰਚੇ ਇੱਥੇ। ਆਪਣਾ ਜਿੰਨੇ ਸਾਡੀ ਲੀਡਰਸ਼ਿਪ ਸ਼੍ਰੋਮਣੀ ਅਕਾਲੀ ਦਲ ਦੀ ਸਾਰੀ ਮੇਰੇ ਵੀਰ ਪਹੁੰਚੀ ਹੈ। ਬੜੇ ਟਾਈਮ ਦੇ ਪੱਤਰਕਾਰ ਸਾਹਿਬ ਜੀ ਤੁਸੀਂ ਖੜੇ ਹੋ, ਤੁਹਾਡਾ ਵੀ ਧੰਨਵਾਦ ਜਿਹੜੀ ਇਹ ਤੁਸੀਂ ਸੇਵਾ ਨਿਭਾ ਰਹੇ ਹੋ। ਬਹੁਤ ਵਧੀਆ ਇੱਥੇ ਕੈਮਰਾ ਲਾ ਕੇ ਤੁਸੀਂ ਰਾਸ਼ਨ ਵੰਡਾਇਆ ਪੱਤਰਕਾਰ ਸਾਹਿਬ, ਤੁਹਾਡਾ ਵੀ ਅਸੀਂ ਧੰਨਵਾਦ। ਜਿਹੜੀ ਜਨਤਾ ਨੇ ਬੜੇ ਆਰਾਮ ਨਾਲ ਰਾਸ਼ਨ ਲਿਆ ਹੈ, ਇਹਨਾਂ ਸਾਰੀ ਸੰਗਤ ਦਾ ਅਸੀਂ ਧੰਨਵਾਦ ਕਰਦੇ ਹਾਂ।
ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਜੀ ਇੱਕ ਟਰੱਕ ਭਰ ਕੇ ਢਾਣੀ ਬਚਨ ਸਿੰਘ ਦੀ ਸਾਰੀ ਸੰਗਤ ਵਾਸਤੇ ਰਾਸ਼ਨ ਲੈ ਕੇ ਪਹੁੰਚੇ ਆ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨੇ ਆ, ਜਿਹੜੇ ਸਾਡੇ ਹੜ੍ਹ ਪੀੜਤ ਆ ਕੇ ਜਿਨ੍ਹਾਂ ਨੇ ਸਾਡੀ ਸਾਰ ਲਈ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ।
ਸੁਖਬੀਰ ਸਿੰਘ ਬਾਦਲ, ਸਰਦਾਰ ਸਤਿੰਦਰਜੀਤ ਸਿੰਘ ਮੰਟਾ ਜੀ, ਉਹਨਾਂ ਵੱਲੋਂ ਇਹ ਰਾਸ਼ਨ ਭੇਜਿਆ ਗਿਆ ਹੈ। ਜੇ ਕੋਈ ਰਹਿ ਗਿਆ ਫਿਰ ਵੀ ਹਾਜ਼ਰ ਹੈ। 9872677748 ਜੋ ਇੱਥੇ ਬਾਈ ਜੀ ਦਾ ਨੰਬਰ ਚੱਲਦਾ ਹੈ। ਜੇ ਕੋਈ ਰਹਿ ਗਈ ਸਵੇਰੇ ਫਿਰ ਆ ਜਾਂਗੇ, ਕੋਈ ਤੁਹਾਨੂੰ ਕਮੀ ਨਹੀਂ ਆਣੀ। ਬਾਦਲ ਸਾਹਿਬ ਨੇ ਸਾਰੀ ਤੁਹਾਡੀ ਇੱਕ ਇੱਕ ਮਿੰਟ ਦੀ ਗੱਲ ਤੁਹਾਡੇ ਤੇ ਉੱਥੇ ਪਹੁੰਚ ਰਹੀ ਹੈ। ਉਹਨਾਂ ਨੇ ਕਿਹਾ ਮੇਰੇ ਪਿਆਰਿਆਂ ਨੂੰ, ਮੇਰੇ ਇੱਦਾਂ ਬੰਦਿਆਂ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਆਣੀ ਚਾਹੀਦੀ, ਤੇ ਨਾ ਹੀ ਤੁਹਾਡੇ ਨਾਲ ਅਸੀਂ ਵਿੱਚ ਖੜੇ ਹਾਂ। ਗੁਰਦੇਵ ਪੂਰ ਸਿੰਘ, ਗੁਰਵੈਦ ਬਰਨਾਲਾ, ਡਾਕਟਰ ਜੰਗੀਰ, ਨਿਰਮਲ ਸਿੰਘ, ਅਸੀਂ ਸਾਰੀ ਜਿੰਨੀ ਸਾਡੀ ਟੀਮ ਹੈ ਸਾਰੀ ਤੁਹਾਡੇ ਵਿੱਚ ਆ। ਸਵੇਰੇ ਸ਼ਾਮ ਤੁਹਾਡੇ ਚ ਆਵਾਂਗੇ। ਕੋਈ ਦਿੱਕਤ ਰਹਿ ਗਈ, ਕੱਲ ਨੂੰ ਕੋਈ ਚੀਜ਼ ਵੀ ਰਹਿ ਗਈ, ਅਸੀਂ ਕੋਈ ਦਵਾਈ ਦੱਪਾ ਕਿਸੇ ਨੂੰ ਦਵਾਣਾ ਉਹ ਵੀ ਦੱਸਣਾ, ਤੇ ਅਸੀਂ ਤੁਹਾਡੇ ਨਾਲ ਸਾਥ ਖੜੇ ਆ। ਆ ਬੂਰ ਸਿੰਘ ਤੇ ਆ ਗੁਰਦੇਵ ਜੀ ਦੱਸਦੇ। ਜਿਹੜਾ ਇਹ ਬੰਨ ਹੈ ਜੀ, ਇਹ ਮੈਂ ਆਇਆ ਸੀ ਸਤਿੰਦਰਜੀਤ ਸਿੰਘ ਮੰਟਾ ਜੀ, ਅਸੀਂ ਨਾਲ ਆਏ ਸੀ। ਪਿੰਡ ਦੇ ਵਾਲਿਆਂ ਨੇ ਮੰਗ ਰੱਖੀ ਕਿਉਂਕਿ ਆਸੇ-ਪਾਸੇ ਖੱਡੇ ਸੀ, ਇਹ ਬਹੁਤ ਜ਼ਿਆਦਾ ਨੀਵਾਂ ਸੀ, ਤੇ ਉਦੋਂ ਫਿਰ ਉਸ ਮੌਕੇ ਤੇ ਹੀ ਅਫਸਰਾਂ ਦੀ ਐਕਸ਼ਨ ਦੀ ਤੇ ਐਸਡੀਓ ਦੀ ਡਿਊਟੀ ਲਾ ਕੇ ਇੱਥੇ ਜਿਹੜਾ ਬੰਨ ਬਣਾਇਆ ਗਿਆ ਸੀ, ਤੇ ਅੱਜ ਉਸ ਬੰਨ ਨੂੰ ਅਸੀਂ ਢਾਣੀ ਨਾਲ ਬਚਨ ਸਿੰਘ ਜੀ ਨਾਲ ਜੋੜ ਰਹੇ ਹਾਂ। ਆ ਗੁਰਦੇਵ ਸਿੰਘ ਜੀ ਦੱਸੋ।
ਪਾਣੀ ਉੱਤਰ ਜਾਵੇਗਾ ਨਾ, ਸਾਨੂੰ ਉਹ ਪੁਲ ਦੀ ਬੜੀ ਪਰੇਸ਼ਾਨੀ ਰਹਿੰਦੀ, ਉਹ ਪੁਲ ਬਣਾਈ ਜਾਵੇ ਜੀ। ਹਾਂਜੀ, ਧੰਨਵਾਦ ਜੀ ਸਾਹਿਬ, ਬਾਦਲ ਸਾਹਿਬ ਦਾ ਜੀ।
ਜ਼ਰੂਰ ਜੀ, ਜ਼ਰੂਰ ਜ਼ਰੂਰ।
ਬਹੁਤ ਬਹੁਤ ਧੰਨਵਾਦ ਸਾਡੇ ਵੀਰ ਜਿਹੜੇ ਢਾਣੀ ਤੇ ਜਿਨ੍ਹਾਂ ਨੂੰ ਅਸੀਂ ਸਮੱਗਰੀ ਲੈ ਕੇ ਪਹੁੰਚੇ ਆ, ਬੜੇ ਡਿਸਪਲਨ ਨਾਲ, ਬੜੇ ਢੰਗ ਨਾਲ ਉਹਨਾਂ ਨੇ ਰਾਸ਼ਨ ਲਿਆ ਹੈ। ਅਸੀਂ ਕਹਿੰਦੇ ਵੀ ਜੇ ਵੀਰ ਕੋਈ ਸਾਡਾ ਰਹਿ ਗਿਆ, ਪਹਿਲਾਂ ਲਾਡੀ ਜੀ ਨੇ ਦੱਸਿਆ ਹੈ, ਅਸੀਂ ਉਹਨਾਂ ਨੂੰ ਵੀ ਰਾਸ਼ਨ ਜਿਹੜਾ ਪ੍ਰੋਵਾਈਡ ਕਰਵਾਵਾਂਗੇ। ਜੋ ਵੀ ਕਿਸੇ ਨੂੰ ਜ਼ਰੂਰਤ ਹੈ ਅਸੀਂ ਦੇਵਾਂਗੇ। ਖਾਸ ਕਰਕੇ ਸਾਡੇ ਸਤਿੰਦਰਜੀਤ ਮੰਟਾ ਜੀ, ਸੁਖਬੀਰ ਸਿੰਘ ਬਾਦਲ ਜੀ ਤੇ ਬੀਬੀ ਹਰਸਿਮਰਤ ਕੌਰ ਬਾਦਲ ਤੇ ਉਹਨਾਂ ਦੇ ਵੱਲੋਂ ਜੋ ਰਾਸ਼ਨ ਭੇਜਿਆ ਗਿਆ ਹੈ, ਉਹ ਟੀਮ ਸਾਡੀ ਬਠਿੰਡਾ ਤੋਂ ਜੋ ਵਿਸ਼ੇਸ਼ ਤੌਰ ਤੇ ਜਿਹੜੇ ਸਾਡੇ ਭੁੱਲਰ ਸਾਹਿਬ ਜਿਹੜੇ ਸ਼ਹਿਰੀ ਪ੍ਰਧਾਨ ਨੇ, ਜਿਹੜੇ ਵਿਸ਼ੇਸ਼ ਤੌਰ ਤੇ ਪਹੁੰਚੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੋ ਸਵੇਰ ਤੜਕੇ ਤੋਂ ਚੱਲੇ ਨੇ ਵੀਰ ਜੀ। ਅਸੀਂ ਵੀ ਇਹਨਾਂ ਦੇ ਨਾਲ ਜਿਹੜਾ ਸੇਵਾ ਨਿਭਾ ਰਹੇ ਹਾਂ। ਸਾਰੀ ਸੰਗਤ, ਮੈਂਬਰ ਸਾਹਿਬਾਨ, ਇੱਥੋਂ ਦੀ ਜਿਹੜੀ ਪੰਚਾਇਤ, ਨਗਰ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਲਾਡੀ ਜੀ ਨੇ ਪਹਿਲਾਂ ਦੱਸਿਆ ਹੈ, ਸਾਨੂੰ ਲਿਸਟਾਂ ਬਣਾ ਕੇ ਦਿਓ, ਕਿਸੇ ਵੀ ਕਿਸੇ ਦੀ ਚੀਜ਼ ਦੀ ਕਿਸੇ ਨੂੰ ਲੋੜ ਹੈ, 9872677748 ਮੰਟਾ ਜੀ ਦਾ ਨੰਬਰ ਹੈ, ਤੁਸੀਂ ਤਾਲਮੇਲ ਕਰ ਸਕਦੇ ਜੇ ਕੋਈ ਚਾਰੇ ਦੀ ਲੋੜ ਹੈ। ਅਸੀਂ ਕੋਸ਼ਿਸ਼ ਕਰਾਂਗੇ ਇੱਕ ਵਾਰ ਜਲਦੀ ਤੋਂ ਜਲਦੀ ਜਿਹੜਾ ਤੁਹਾਡਾ ਮੈਡੀਕਲ ਕੈਂਪ ਵੀ, ਫ੍ਰੀ ਮੈਡੀਕਲ ਕੈਂਪ ਇੱਥੇ ਲਵਾਵਾਂਗੇ, ਜਿਹਦੇ ਚ ਕੋਈ ਲੋਕਾਂ ਨੂੰ ਜਿਵੇਂ ਮੱਛਰ ਕੱਟ ਰਿਹਾ, ਜੋ ਕੋਈ ਬਿਮਾਰੀਆਂ ਲੱਗ ਰਹੀਆਂ ਨੇ, ਅਸੀਂ ਉਹ ਵੀ ਜਿਹੜਾ ਕਿ ਜਲਦੀ ਤੋਂ ਜਲਦੀ ਇੱਥੇ ਕੈਂਪ ਵੀ ਲਗਾਉਣ ਦੀ ਕੋਸ਼ਿਸ਼ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਟਾਈਮ ਢਾਣੀ ਬਚਨ ਸਿੰਘ ਦੇ ਪਹੁੰਚੇ ਹਾਂ। ਸਾਡੇ ਭਰਾ ਜਿਹੜੇ ਡੁੱਬੇ ਫਿਰਦੇ ਨੇ, ਅਸੀਂ ਉਹਨਾਂ ਦੀ ਸਾਰ ਲੈਣ ਵਾਸਤੇ ਆਏ ਸੀ। ਹੋਰ ਇਹਦੇ ਜਗ੍ਹਾ ਕੁਝ ਵੀ ਨਹੀਂ, ਸਿਰਫ ਭੈਣ ਭਰਾਵਾਂ ਦੀ ਮਦਦ ਹੁੰਦੀ ਏ, ਉਹ ਨਹੀਂ ਕੋਈ ਕਰ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਲਾਤ ਤਾਂ ਬਾਈ ਜੀ ਬਹੁਤ ਮਾੜੇ ਹੈਗੇ। ਦੇਖੋ, ਸਾਨੂੰ ਵੀ ਇਹ ਪਤਾ ਲੱਗਿਆ ਸੀਗਾ ਹਨਾ, ਸਾਡਾ ਵੀ ਫਰਜ਼ ਹੈ ਵੀ ਆਪਦੇ ਭੈਣ ਭਰਾਵਾਂ ਨਾਲ ਖੜਨ ਦਾ ਜਿਹੜੀ ਦੁੱਖ ਦੀ ਘੜੀ ਦੇ ਵਿੱਚ ਅੱਜ ਹਨਾ, ਕਿਉਂਕਿ ਸਿੱਖ ਕੌਮ ਤਾਂ ਇਹੋ ਜਿਹੀ ਆ, ਆਲ ਇੰਡੀਆ ਛੱਡੋ ਜੀ, ਆਲ ਵਰਲਡ ਦੇ ਵਿੱਚ ਸੇਵਾ ਕਰਨ ਪਹੁੰਚ ਜਾਂਦੀ ਆ। ਤੇ ਇਹ ਤਾਂ ਸਾਡੇ ਭੈਣ ਭਰਾਵਾਂ ਦਾ ਮਤਲਬ ਦੁੱਖ ਤਕਲੀਫ ਹੈ ਹਨਾ, ਇਹ ਅਸੀਂ ਕਿਉਂ ਨਾ ਸਮਝਾਂਗੇ। ਤੇ ਸਾਡੀ ਤਾਂ ਖੇਤਰੀ ਪਾਰਟੀ ਅਕਾਲੀ ਦਲ ਵੱਲੋਂ ਸਾਡੀ ਡਿਊਟੀ ਲਗਾਈ ਗਈ ਸੀ ਪ੍ਰਧਾਨ ਜੀ ਵੱਲੋਂ, ਤੇ ਬਠਿੰਡਾ ਤੋਂ ਅਸੀਂ ਆਏ ਹਾਂ ਜੀ। ਸਾਡੇ ਹਲਕਾ ਇੰਚਾਰਜ ਨੇ ਸਰਦਾਰ ਇਕਬਾਲ ਸਿੰਘ ਬਬਲੀ ਢਿੱਲੋਂ, ਉਹਨਾਂ ਦੀ ਰਹਿਨੁਮਾਈ ਹੇਠ ਇਹ ਰਾਸ਼ਨ ਭੇਜਿਆ ਗਿਆ ਸੀ। ਤੇ ਬਾਈ ਜੀ ਮੰਟਾ ਜੀ ਤੇ ਉਹਨਾਂ ਦੀ ਟੀਮ ਆ ਸਾਰੀ, ਇਹਨਾਂ ਭਰਾਵਾਂ ਨੇ ਦੱਸਿਆ ਸਾਨੂੰ ਵੀ ਇੱਥੇ ਵੀ ਸਾਨੂੰ ਰਾਸ਼ਨ ਦੀ ਬਹੁਤ ਲੋੜ ਹੈਗੀ। ਤੇ ਅੱਜ ਜੋ ਰਾਸ਼ਨ ਅਸੀਂ ਲੈ ਕੇ ਆਏ ਹਾਂ, ਤੇ ਕੱਲ੍ਹ ਨੂੰ ਵੀ ਪਸ਼ੂਆਂ ਦਾ ਚਾਰ ਤੇ ਤਰਪਾਲਾਂ ਵਗੈਰਾ ਦਾ ਅਸੀਂ ਭੇਜ ਰਹੇ ਹਾਂ ਜੀ। ਉਹ ਦੋ ਟਰੱਕ ਸਾਡੇ ਹੋਰ ਆ ਰਹੇ ਆ ਜੀ ਪਿੱਛੇ ਤੋਂ। ਜੇ ਉਹ ਵੀ ਇਦੋਂ ਮਗਰੋਂ ਵੀ ਸਾਡੀ ਜੋ ਵੀ ਲੋੜ ਹੋਊਗੀ ਨਾ, ਪਾਣੀ ਨਿਕਲ ਤੋਂ ਮਗਰੋਂ ਟਰੈਕਟਰ ਦੀ, ਡੀਜ਼ਲ ਦੀ, ਉਹ ਸਾਰੀ ਅਸੀਂ ਸੇਵਾ ਨਿਭਾਵਾਂਗੇ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਵੱਲੋਂ ਜੋ ਸੇਵਾ ਨਿਭਾਈ ਗਈ, ਅੱਜ ਰਾਸ਼ਨ ਪਹੁੰਚਾਇਆ ਸਾਡੇ ਤੱਕ, ਬਹੁਤ ਬਹੁਤ ਉਹਨਾਂ ਦਾ ਧੰਨਵਾਦ ਹੈ। ਆਪਣੇ ਸਰਦਾਰ ਮੰਟਾ ਜੀ ਦਾ, ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ। ਇਹਦੇ ਭਾਈ ਸਮੁੱਚੀ ਲੀਡਰਸ਼ਿਪ ਸਾਰੀ ਵੀ ਸੇਵਾ ਦਾ ਸਾਰੇ ਆਪਣੇ ਸਹਿਯੋਗ ਦੇ ਰਹੇ ਨੇ, ਸਾਰਾ ਕੁਝ ਹੋ ਰਿਹਾ ਹੈ, ਚਾਰਾ ਵੀ ਆ ਰਿਹਾ, ਬਹੁਤ ਮਹਾਰਾਜ ਦੀ ਕਿਰਪਾ ਹੋ ਰਹੀ ਹੈ। ਤੇ ਮਹਾਰਾਜ ਇਹਨਾਂ ਨੂੰ ਲੰਬੀ ਉਮਰ ਬਖਸ਼ੇ, ਸਰਦਾਰ ਸੁਖਬੀਰ ਸਿੰਘ ਚੜ੍ਹਦੀ ਕਲਾ ਰੱਖਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।